ਇੱਕ ਵਾਰੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮੱਕਾ ਤੋਂ ਵਾਪਿਸ ਆਉਂਦਿਆਂ ਹੋਇਆਂ ਹਸਨ ਅਬਦਲ ਸ਼ਹਿਰ ਵਿੱਚ ਪਹੁੰਚ ਗਏ ਤੇ ਇੱਕ ਉੱਚੀ ਜਿਹੀ ਪਹਾੜੀ ਦੇ ਥੱਲੇ ਆਪਣਾ ਡੇਰਾ ਲਗਾ ਲਿਆ। ਜਿਸ ਪਹਾੜੀ ਦੇ ਥੱਲੇ ਗੁਰੂ ਜੀ ਬੈਠੇ ਹੋਏ ਸਨ, ਉਸ ਪਹਾੜੀ ਦੇ ਉੱਪਰ ਪੀਰ ਵਲੀ ਕੰਧਾਰੀ ਰਹਿੰਦਾ ਸੀ, ਜਿਸ ਦੀ ਦੂਰ ਦੂਰ ਤੱਕ ਬੜੀ ਮਾਨਤਾ ਸੀ। ਪਹਾੜੀ ਦੇ ਥੱਲੇ ਡੇਰਾ ਲਗਾਈ ਬੈਠੇ ਗੁਰੂ ਨਾਨਕ ਦੇਵ ਜੀ ਦੇ ਨਾਲ ਭਾਈ ਮਰਦਾਨਾ ਵੀ ਸਨ। ਤਾਂ ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਹੇ ਸਤਿਗੁਰੂ ਜੀ, ਮੈਨੂੰ ਪਿਆਸ ਬਹੁਤ ਲੱਗੀ ਹੈ, ਕੀ ਮੈਂ ਪਾਣੀ ਪੀ ਆਵਾਂ? ਤਾਂ ਗੁਰੂ ਸਾਹਿਬ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਇਸ ਪਹਾੜੀ ਦੇ ਉੱਪਰ ਇੱਕ ਫਕੀਰ ਰਹਿੰਦਾ ਹੈ, ਜਿਸ ਦਾ ਨਾਮ ਵਲੀ ਕੰਧਾਰੀ ਹੈ ਤੇ ਉਸ ਕੋਲ ਇੱਕ ਪਾਣੀ ਦਾ ਚਸ਼ਮਾ ਹੈ, ਜਿਹੜਾ ਕਿ 24 ਘੰਟੇ ਪਾਣੀ ਨਾਲ ਭਰਿਆ ਰਹਿੰਦਾ ਹੈ। ਤੂੰ ਇੱਕ ਵਾਰੀ ਵਲੀ ਕੰਧਾਰੀ ਦੇ ਕੋਲ ਜਾ, ਸ਼ਾਇਦ ਤੈਨੂੰ ਉਹ ਪੀਣ ਨੂੰ ਪਾਣੀ ਦੇ ਦੇਵੇ। ਭਾਈ ਮਰਦਾਨਾ ਗੁਰੂ ਜੀ ਦੀ ਆਗਿਆ ਲੈ ਕੇ ਪਾਣੀ ਪੀਣ ਲਈ ਪਹਾੜ ਦੇ ਸਿਖਰ ਤੇ ਪਹੁੰਚ ਗਿਆ। ਪਹਾੜੀ ਦੇ ਸਿਖਰ ਤੇ ਵਲੀ ਕੰਧਾਰੀ ਬੈਠਾ ਹੋਇਆ ਸੀ। ਤਾਂ ਭਾਈ ਮਰਦਾਨੇ ਨੇ ਉਸ ਨੂੰ ਬੇਨਤੀ ਕੀਤੀ ਕਿ ਭਾਈ ਜੀ, ਮੈਨੂੰ ਪਿਆਸ ਬਹੁਤ ਲੱਗੀ ਹੈ, ਜੇਕਰ ਤੁਹਾਡੀ ਆਗਿਆ ਹੋਵੇ ਤਾਂ ਮੈਂ ਤੁਹਾਡੇ ਚਸ਼ਮੇ ਵਿੱਚੋਂ ਪਾਣੀ ਪੀ ਲਵਾਂ। ਤਾਂ ਵਲੀ ਕੰਧਾਰੀ ਭਾਈ ਮਰਦਾਨੇ ਨੂੰ ਆਖਣ ਲੱਗਾ ਕਿ ਇਸ ਚਸ਼ਮੇ ਦਾ ਪਾਣੀ ਮੈਂ ਆਪਣੇ ਪੀਣ ਲਈ ਰੱਖਿਆ ਹੈ। ਜੇਕਰ ਇਸ ਤਰ੍ਹਾਂ ਮੈਂ ਦੂਜਿਆਂ ਨੂੰ ਪਾਣੀ ਪੀਣ ਲਈ ਦਿੰਦਾ ਰਿਹਾ ਤਾਂ ਮੇਰਾ ਤਾਂ ਪਾਣੀ ਕੁਝ ਹੀ ਮਹੀਨਿਆਂ ਵਿੱਚ ਮੁੱਕ ਜਾਵੇਗਾ, ਤਾਂ ਫਿਰ ਮੈਂ ਕੀ ਪੀਵਾਂਗਾ? ਤਾਂ ਭਾਈ ਮਰਦਾਨੇ ਨੇ ਵਲੀ ਕੰਧਾਰੀ ਨੂੰ ਫਿਰ ਤੋਂ ਬੇਨਤੀ ਕੀਤੀ ਕਿ ਮੈਂ ਇੱਕ ਪਰਦੇਸੀ ਹਾਂ, ਮੈਨੂੰ ਕਿਸੇ ਹੋਰ ਥਾਂ ਦਾ ਪਤਾ ਵੀ ਨਹੀਂ ਹੈ ਜਿੱਥੇ ਪਾਣੀ ਪੀਣ ਨੂੰ ਮਿਲਦਾ ਹੋਵੇ। ਕਿਰਪਾ ਕਰਕੇ ਮੈਨੂੰ ਥੋੜਾ ਜਿਹਾ ਪਾਣੀ ਸਿਰਫ ਪਿਆਸ ਬੁਝਾਉਣ ਲਈ ਦੇ ਦਿਓ, ਇਸ ਤੋਂ ਬਾਅਦ ਅਸੀਂ ਅੱਗੇ ਨਿਕਲ ਜਾਵਾਂਗੇ।
ਪਰ ਕਠੋਰ ਦਿਲ ਵਲੀ ਕੰਧਾਰੀ ਨਾ ਮੰਨਿਆ, ਜਿਸ ਤੋਂ ਬਾਅਦ ਭਾਈ ਮਰਦਾਨਾ ਵਾਪਿਸ ਗੁਰੂ ਜੀ ਪਾਸ ਪਰਤ ਆਇਆ ਤੇ ਪੂਰੀ ਘਟਨਾ ਗੁਰੂ ਜੀ ਨੂੰ ਦੱਸੀ। ਤਾਂ ਗੁਰੂ ਸਾਹਿਬ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਵਲੀ ਕੰਧਾਰੀ ਦੇ ਪਾਸ ਫਿਰ ਤੋਂ ਜਾ ਤੇ ਉਸ ਨੂੰ ਕਹਿ ਕਿ ਫਕੀਰਾਂ ਨੂੰ ਹੰਕਾਰੀ ਨਹੀਂ ਹੋਣਾ ਚਾਹੀਦਾ। ਪਰਮਾਤਮਾ ਦਾ ਦਿੱਤਾ ਜੋ ਕੁਝ ਵੀ ਹੈ ਉਸ ਨੂੰ ਵੰਡ ਕੇ ਛਕਣਾ ਚਾਹੀਦਾ ਹੈ। ਖੁਦਾ ਇਸੇ ਵਿੱਚ ਹੀ ਖੁਸ਼ ਰਹਿੰਦਾ ਹੈ। ਤਾਂ ਗੁਰੂ ਜੀ ਦੀ ਆਗਿਆ ਲੈ ਕੇ ਭਾਈ ਮਰਦਾਨਾ ਦੂਜੀ ਵਾਰ ਫਿਰ ਤੋਂ ਪਹਾੜ ਤੇ ਚੜ੍ਹ ਗਿਆ ਤੇ ਵਲੀ ਕੰਧਾਰੀ ਨੂੰ ਉਸੇ ਤਰ੍ਹਾਂ ਕਹਿ ਦਿੱਤਾ ਜਿਸ ਤਰ੍ਹਾਂ ਉਸ ਨੂੰ ਗੁਰੂ ਜੀ ਨੇ ਕਿਹਾ ਸੀ। ਤਾਂ ਭਾਈ ਮਰਦਾਨੇ ਦੇ ਮੂੰਹੋਂ ਇਹ ਗੱਲ ਸੁਣ ਕੇ ਵਲੀ ਕੰਧਾਰੀ ਨੂੰ ਕ੍ਰੋਧ ਆ ਗਿਆ ਤੇ ਆਖਣ ਲੱਗਾ ਕਿ ਜੇਕਰ ਤੇਰੇ ਗੁਰੂ ਵਿੱਚ ਇੰਨੀ ਹੀ ਸ਼ਕਤੀ ਹੈ ਤਾਂ ਉਹ ਤੈਨੂੰ ਆਪ ਹੀ ਪਾਣੀ ਕਿਉਂ ਨਹੀਂ ਪਿਲਾ ਦਿੰਦਾ? ਵਲੀ ਕੰਧਾਰੀ ਦੇ ਮੂੰਹੋਂ ਇਹ ਗੱਲ ਸੁਣ ਕੇ ਭਾਈ ਮਰਦਾਨਾ ਨਿਰਾਸ਼ ਹੋ ਗਿਆ ਤੇ ਪਾਣੀ ਨੂੰ ਤਰਸਦਾ ਵਾਪਿਸ ਥੱਲੇ ਆ ਗਿਆ ਤੇ ਆਣ ਕੇ ਗੁਰੂ ਸਾਹਿਬ ਜੀ ਨੂੰ ਉਹੀ ਦੱਸਿਆ ਜਿਹੜਾ ਵਲੀ ਕੰਧਾਰੀ ਨੇ ਉਸ ਨੂੰ ਬੋਲਿਆ ਸੀ। ਤਾਂ ਇਸ ਵਾਰ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਕਰਤਾਰ ਜੋ ਵੀ ਕਰਦਾ ਹੈ ਚੰਗੇ ਲਈ ਹੀ ਕਰਦਾ ਹੈ, ਤੂੰ ਨਿਰਾਸ਼ ਨਾ ਹੋ ਤੇ ਆਓ ਜਿਹੜਾ ਤੇਰੇ ਸਾਹਮਣੇ ਪੱਥਰ ਪਿਆ ਹੈ ਉਸ ਨੂੰ ਥੋੜਾ ਜਿਹਾ ਇੱਕ ਪਾਸੇ ਕਰ। ਤਾਂ ਭਾਈ ਮਰਦਾਨੇ ਨੇ ਉਸੇ ਤਰ੍ਹਾਂ ਹੀ ਕੀਤਾ। ਜਿਵੇਂ ਹੀ ਉਸ ਪੱਥਰ ਨੂੰ ਥੋੜਾ ਜਿਹਾ ਪਾਸੇ ਕੀਤਾ ਤਾਂ ਥੱਲਿਓਂ ਨਿਰਮਲ ਜਲ ਨਿਕਲ ਆਇਆ, ਜਿਸ ਨੂੰ ਦੇਖ ਕੇ ਭਾਈ ਮਰਦਾਨਾ ਬਹੁਤ ਖੁਸ਼ ਹੋਇਆ ਤੇ ਉਸਨੇ ਰੱਜ ਕੇ ਜਲ ਛਕਿਆ। ਪਹਾੜੀ ਉੱਤੇ ਬੈਠੇ ਵਲੀ ਕੰਧਾਰੀ ਦੀ ਨਜ਼ਰ ਜਦੋਂ ਆਪਣੇ ਚਸ਼ਮੇ ਤੇ ਪਈ ਤਾਂ ਕੀ ਦੇਖਦਾ ਹੈ ਕਿ ਉਸ ਦੇ ਚਸ਼ਮੇ ਦਾ ਪਾਣੀ ਘਟਦਾ ਜਾ ਰਿਹਾ ਸੀ ਤੇ ਜਦੋਂ ਉਸਨੇ ਥੱਲੇ ਵੱਲ ਝਾਤੀ ਮਾਰੀ ਤਾਂ ਭਾਈ ਮਰਦਾਨਾ ਪਾਣੀ ਪੀ ਰਿਹਾ ਸੀ। ਇਹ ਸਭ ਦੇਖ ਕੇ ਵਲੀ ਕੰਧਾਰੀ ਨੂੰ ਕ੍ਰੋਧ ਆ ਗਿਆ ਤੇ ਉਸਨੇ ਗੁਰੂ ਜੀ ਤੇ ਭਾਈ ਮਰਦਾਨੇ ਨੂੰ ਮਾਰਨ ਦੀ ਯੋਜਨਾ ਬਣਾ ਲਈ। ਵਲੀ ਕੰਧਾਰੀ ਨੇ ਇੱਕ ਵੱਡਾ ਪੱਥਰ ਪਹਾੜੀ ਦੇ ਉੱਪਰੋਂ ਥੱਲੇ ਵੱਲ ਨੂੰ ਰੇੜ ਦਿੱਤਾ।
ਪੱਥਰ ਨੂੰ ਪਹਾੜ ਉੱਪਰੋਂ ਆਉਂਦਾ ਦੇਖ ਕੇ ਸਾਰੇ ਜਾਣੇ ਦੂਰ-ਦੂਰ ਭੱਜ ਗਏ, ਪਰ ਗੁਰੂ ਸਾਹਿਬ ਜੀ ਜ਼ਰਾ ਵੀ ਨਹੀਂ ਹਿੱਲੇ ਤੇ ਆਪਣੀ ਜਗ੍ਹਾ ਤੇ ਹੀ ਬਿਰਾਜਮਾਨ ਰਹੇ। ਦੂਰ ਖਲੋ ਕੇ ਸਾਰੇ ਜਾਣੇ ਉੱਚੀ ਉੱਚੀ ਰੌਲਾ ਪਾਉਣ ਲੱਗੇ ਤੇ ਗੁਰੂ ਜੀ ਨੂੰ ਆਖਣ ਲੱਗੇ ਕਿ ਉੱਪਰੋਂ ਪੱਥਰ ਆ ਰਿਹਾ ਹੈ, ਇੱਕ ਪਾਸੇ ਹੋ ਜਾਓ। ਪਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਰਿਆਂ ਦੀ ਗੱਲ ਨੂੰ ਅਣਸੁਣਿਆ ਕਰ ਦਿੱਤਾ ਤੇ ਉੱਥੇ ਹੀ ਬੈਠੇ ਪ੍ਰਭੂ ਦਾ ਸਿਮਰਨ ਕਰਦੇ ਰਹੇ। ਪਹਾੜੀ ਉੱਪਰੋਂ ਰਿੜ੍ਹਦਾ ਆ ਰਿਹਾ ਪੱਥਰ ਜਿਵੇਂ ਹੀ ਗੁਰੂ ਜੀ ਦੇ ਕੋਲ ਆਇਆ ਤਾਂ ਗੁਰੂ ਸਾਹਿਬ ਜੀ ਨੇ ਪੱਥਰ ਵੱਲ ਨੂੰ ਆਪਣਾ ਪੰਜਾ ਕਰ ਦਿੱਤਾ ਤਾਂ ਪੱਥਰ ਉੱਥੇ ਹੀ ਖਲੋ ਗਿਆ। ਗੁਰੂ ਸਾਹਿਬ ਜੀ ਦੇ ਹੱਥ ਦਾ ਪੰਜਾ ਉਸ ਪੱਥਰ ਉੱਤੇ ਛਪ ਗਿਆ ਤਾਂ ਵਲੀ ਕੰਧਾਰੀ ਨੇ ਜਦੋਂ ਇਹ ਕੌਤਕ ਆਪਣੀ ਅੱਖੀਂ ਦੇਖਿਆ ਤਾਂ ਉਹ ਥੱਲੇ ਆਣ ਕੇ ਗੁਰੂ ਜੀ ਦੇ ਚਰਨਾਂ ਵਿੱਚ ਢਹਿ ਪਿਆ ਤੇ ਆਪਣੇ ਕੀਤੇ ਦੀ ਖਿਮਾ ਮੰਗਣ ਲੱਗਾ। ਤਾਂ ਗੁਰੂ ਜੀ ਨੇ ਵਲੀ ਕੰਧਾਰੀ ਨੂੰ ਉਪਦੇਸ਼ ਦਿੱਤਾ ਕਿ ਪਰਮਾਤਮਾ ਦੁਆਰਾ ਬਖਸ਼ੀਆਂ ਗਈਆਂ ਵਸਤੂਆਂ ਉੱਤੇ ਮਨੁੱਖ ਨੂੰ ਕਦੀ ਵੀ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਪਰਮਾਤਮਾ ਜਦੋਂ ਚਾਹੇ ਉਹਨਾਂ ਨੂੰ ਖੋਹ ਸਕਦਾ ਹੈ। ਜਿਵੇਂ ਤੈਨੂੰ ਵੀ ਆਪਣੇ ਪਾਣੀ ਦੇ ਚਸ਼ਮੇ ਉੱਤੇ ਬਹੁਤ ਹੰਕਾਰ ਸੀ, ਪਰ ਉਸਨੇ ਕੁਝ ਹੀ ਪਲਾਂ ਵਿੱਚ ਤੇਰਾ ਪਾਣੀ ਵਾਲਾ ਚਸ਼ਮਾ ਖਾਲੀ ਕਰ ਦਿੱਤਾ। ਗੁਰੂ ਪਿਆਰਿਓ, ਜਿਸ ਜਗ੍ਹਾ ਤੇ ਗੁਰੂ ਜੀ ਦੇ ਪਵਿੱਤਰ ਚਰਨ ਪਏ ਸਨ, ਉਸ ਜਗ੍ਹਾ ਦਾ ਨਾਮ ਹੁਣ ਪੰਜਾ ਸਾਹਿਬ ਹੈ। ਸਤਿਨਾਮ ਸ਼੍ਰੀ ਵਾਹਿਗੁਰੂ।